ਧੰਨ ਮੇਰੇ ਦੇਸ਼ 'ਚ ਆਜ਼ਾਦੀ ਜਿਹੜੀ ਆ ਗਈ, ਜਿਹਦੇ ਹੁੰਦਿਆਂ ਦਿੱਲੀ 'ਚ 84 ਪੈਰ ਪਾ ਗਈ। ਧੰਨ ਮੇਰੇ ਦੇਸ਼ ਦਾ ਕਾਨੂੰਨ ਮੇਰੇ ਮਾਲਕਾ, ਜਿਹਨੂੰ ਵੱਖਰਾ ਹੀ ਚੜ੍ਹਿਆ ਜਨੂੰਨ ਮੇਰੇ ਮਾਲਕਾ। ਨੰਗੇ ਨੱਚੋ ਰੀਲਾਂ ਤੇ ਬਾਡੀਗਾਰਡ ਦਿੱਤੇ ਜਾਂਦੇ ਨੇ, ਪੱਗ ਵਾਲੇ ਦੇ ਗੱਡੀ ਵੱਜੀ ਤੋਂ ਨਹੁੰ ਖਿੱਚੇ ਜਾਂਦੇ ਨੇ। ਲੁਧਿਆਣੇ ਦੇ ਵਿੱਚ ਕਹਿੰਦੇ ਇੱਕ ਮੁੰਡੇ ਦੇ ਨਹੁੰ ਪੁਲਿਸ ਨੇ ਐਸ ਕਰਕੇ ਖਿੱਚ ਤੇ ਕਿ ਉਹਦੀ ਗੱਡੀ ਕਿਸੇ ਦੀ ਗੱਡੀ ਨਾਲ ਟਕਰਾ ਗਈ, ਤੇ ਦੂਜਾ ਉਸ ਦੀ ਗੱਡੀ ਦੇ ਉੱਤੇ ਕਹਿੰਦੇ ਭਿੰਡਰਾਂਵਾਲੇ ਦੀ ਤਸਵੀਰ ਲੱਗੀ ਹੋਈ ਸੀ। ਮੈਂ ਉਸ ਕਾਨੂੰਨ ਨੂੰ ਪੁੱਛਣਾ ਚਾਹੁੰਦਾ ਕਿ ਤਸਵੀਰਾਂ ਤਾਂ ਲੋਕਾਂ ਨੇ ਗੱਡੀ ਤੇ ਉਹਨਾਂ ਦੀਆਂ ਵੀ ਲਵਾ ਰੱਖੀਆਂ ਨੇ ਜਿਨ੍ਹਾਂ ਨੂੰ ਅਦਾਲਤਾਂ ਨੇ ਬਲਾਤਕਾਰੀ ਦੋਸ਼ੀ ਸਿੱਧ ਕਰਤਾ, ਕਦੇ ਉਹਨਾਂ ਦੀਆਂ ਗੱਡੀਆਂ ਨੂੰ ਹੱਥ ਤੱਕ ਕਿਉਂ ਨਹੀਂ ਦਿੱਤਾ ਗਿਆ? ਇੱਥੋਂ ਸਿੱਧ ਹੁੰਦਾ ਕਿ ਅੱਜ ਦੀ ਹਕੂਮਤ ਨੂੰ ਸਿਰਫ ਉਹਨਾਂ ਨਾਲ ਨਫ਼ਰਤ ਹੈ ਜਿਹੜੇ ਗਜ਼ਨਵੀ ਦੇ ਬਾਜ਼ਾਰਾਂ ਨੂੰ ਜਾਂਦੀਆਂ ਧੀਆਂ ਦੀਆਂ ਇੱਜ਼ਤਾਂ ਬਚਾ ਕੇ ਲਿਆਉਂਦੇ ਸੀ। ਕਿਤੇ ਇੰਨਾ ਸਖਤ ਕਾਨੂੰਨ ਉਹਨਾਂ ਲੋਕਾਂ ਖਾਤਰ ਹੋਇਆ ਹੋਇਆ ਹੁੰਦਾ ਜਿਹੜੇ ਸ਼ਰੇਆਮ ਫਿਰੌਤੀਆਂ ਜੇਲ੍ਹਾਂ ਦੇ ਵਿੱਚ ਬੈਠ ਬੈਠ ਕੇ ਮੰਗਦੇ ਨੇ, ਟੂਰਨਾਮੈਂਟਾਂ ਤੇ ਗੋਲੀਆਂ ਖਿਡਾਰੀਆਂ ਨੂੰ ਮਾਰ ਮਾਰ ਕੇ ਭੱਜਦੇ ਨੇ, ਉਹਨਾਂ ਬਾਰੇ ਲੰਮੀ ਚੌੜੀ ਜਾਂਚ ਚੱਲੀ ਜਾਂਦੀ ਏ। ਮਾਤੜ ਵਰਗਿਆਂ ਦੇ ਪੈਸੇ ਚੱਕ ਕੇ ਪੁਲਿਸ ਹੱਡ ਖੱਲੀ ਜਾਂਦੀ ਏ। ਮਿਲੇ ਜ਼ਮਾਨਤ ਵਾਰੀ ਵਾਰੀ ਬਲਾਤਕਾਰੀ ਜੋ ਡਾਢੇ ਨੇ, ਪਰ ਚੜ੍ਹਦਾ ਹਰਖ ਹਕੂਮਤ ਨੂੰ ਸਿਰਫ ਤੀਰ ਵਾਲੇ ਬਾਬੇ ਤੇ। ਹਰ ਰੋਜ਼ ਸ਼ਰੇਆਮ ਗੋਲੀਆਂ ਚੱਲ ਰਹੀਆਂ ਨੇ, ਹਰ ਰੋਜ਼ ਫਿਰੌਤੀਆਂ ਆਉਂਦੀਆਂ ਨੇ, ਧਮਕੀਆਂ ਆਉਂਦੀਆਂ ਨੇ, ਕੁਛ ਨਹੀਂ ਬਣ ਰਿਹਾ। ਉਦੋਂ ਪਤਾ ਨਹੀਂ ਸਾਡਾ ਕਾਨੂੰਨ ਕਿੱਥੇ ਜਾਂਦਾ, ਕਿਹੜੀ ਨੀਂਦ ਸੌਂ ਜਾਂਦਾ। ਕਿਸੇ ਰਿਸ਼ੀ ਨੇ ਆਖਿਆ ਸੀ, ਕਹਿੰਦਾ ਕਾਨੂੰਨ ਕੀ ਹੈ? ਕਾਨੂੰਨ ਮੱਕੜੀ ਦਾ ਜਾਲਾ, ਇਹਦੇ 'ਚ ਕੀੜੇ ਮਕੌੜੇ ਫਸ ਜਾਂਦੇ ਨੇ, ਹਾਥੀ ਤੋੜ ਕੇ ਲੰਘ ਜਾਂਦੇ ਨੇ। ਉਹ ਗੱਲ ਬਿਲਕੁਲ ਅੱਜ ਦੇ ਸਮੇਂ ਨੇ ਸਿੱਧ ਕਰਤੀ। ਉਂਝ ਲੋਕਾਂ ਦੀ ਮਦਦ ਦੇ ਲਈ ਸੈਮੀਨਾਰ ਕਰਵਾਏ ਜਾਂਦੇ ਨੇ, ਪਰ ਭਾਨੇ ਸਿੱਧੂ ਵਰਗਿਆਂ ਤੇ ਪਰਚੇ ਪਾਏ ਜਾਂਦੇ ਨੇ। ਦਿਨ ਰਾਤ ਗਾਉਣ ਸਟੇਜਾਂ ਉੱਤੇ ਸੰਵਿਧਾਨ ਦੀਆਂ ਵਿਚਾਰਾਂ ਨੂੰ, ਪਰ ਸਵਾਲ ਕਰਨ ਦੇ ਨਤੀਜੇ ਪੁੱਛ ਕੇ ਵੇਖਿਓ ਪੱਤਰਕਾਰਾਂ ਨੂੰ। ਇੱਥੇ ਠੱਗ ਦਿਮਾਗੀ ਸਿਕਿਉਰਟੀਆਂ 'ਚ, ਜੇਲ੍ਹਾਂ ਰੋਟੀ ਚੋਰਾਂ ਨੂੰ। ਯਕੀਨ ਨਹੀਂ ਜੇ ਆਉਂਦਾ ਕਦੇ ਤੱਕ ਲਿਓ ਮਾਲਿਆ ਹੋਰਾਂ ਨੂੰ। ਇੱਥੇ ਕੋਈ ਰੋਟੀ ਖਾਣ ਵਾਸਤੇ ਥੋੜ੍ਹੀ ਜਿਹੀ ਚੋਰੀ ਕਰ ਲੇ, ਉਹਦੇ ਤੇ ਬੜੀ ਛੇਤੀ ਕਾਰਵਾਈ ਹੋ ਜਾਂਦੀ ਹੈ। ਇੱਥੇ ਕੋਈ ਖਾਣ ਪੀਣ ਦਾ ਸਮਾਨ ਥੋੜ੍ਹਾ ਜਿਹਾ ਚੱਕ ਲੇ, ਬੜੀ ਛੇਤੀ ਕਾਰਵਾਈ ਹੋ ਜਾਂਦੀ ਹੈ। ਪਰਲ ਕੰਪਨੀ ਵਾਲਿਆਂ ਦੀ ਜ਼ਮੀਨ ਜਾਇਦਾਦ ਵੇਚ ਕੇ ਜਿਹੜੇ ਲੋਕਾਂ ਦੇ ਪੈਸੇ ਮੋੜਨ ਦੇ ਵਾਅਦੇ ਹੋਏ ਸੀ, ਉਹ ਕਿਹਨੂੰ ਕਿਹਨੂੰ ਮਿਲ ਗਏ? ਪਰਲ ਕੰਪਨੀ ਵਾਲੇ ਸ਼ਰੇਆਮ ਲੋਕਾਂ ਨਾਲ ਠੱਗੀਆਂ ਮਾਰ ਕੇ ਆਪੋ ਆਪਦੇ ਕਾਰੋਬਾਰ ਸੈੱਟ ਕਰ ਗਏ। ਕੌਣ ਪੁੱਛਦਾ? ਵੱਡੇ ਲੋਕ ਨੇ, ਦਿਮਾਗੀ ਠੱਗ ਨੇ। ਵਿਜੇ ਮਾਲਿਆ ਹੋਰੀਂ ਕਿੱਡੀਆਂ ਕਿੱਡੀਆਂ ਠੱਗੀਆਂ ਕਰਕੇ ਬਾਹਰ ਜਾ ਕੇ ਭਗੌੜੇ ਹੋ ਕੇ ਦੁਬਾਰੇ ਫੇਰ ਦੇਸ਼ ਦੇ ਵਿੱਚ ਕੁਰਸੀਆਂ ਤੇ ਬੈਠ ਕੇ ਟੂਰਨਾਮੈਂਟ ਦੇਖ ਕੇ ਜਾਂਦੇ ਨੇ। ਕੌਣ ਪੁੱਛਦਾ ਹੈ? ਦਿਮਾਗੀ ਠੱਗ ਨੇ। ਜੇਲ੍ਹਾਂ ਸਿਰਫ ਰੋਟੀ ਚੋਰਾਂ ਵਾਸਤੇ ਰਹਿ ਗਈਆਂ। ਨੀਰਵ ਮੋਦੀ ਵਰਗੇ ਕਿੱਡੇ ਕਿੱਡੇ ਸਕੈਮ ਕਰਕੇ ਲੰਘ ਗਏ, ਕਿਹੜੀ ਜੇਲ੍ਹ 'ਚ ਬੰਦ ਨੇ ਅੱਜ? ਪਿੰਡਾਂ ਦੇ ਵਿੱਚ ਕਾਨੂੰਨ ਦੁਆਰਾ ਸੈਮੀਨਾਰ ਲਵਾਏ ਜਾਂਦੇ ਨੇ, ਆਪਾਂ ਦੇਖਦੇ ਹਾਂ ਨਸ਼ਿਆਂ ਦੇ ਸਬੰਧ ਦੇ ਵਿੱਚ ਵੀ ਹੁੰਦੇ ਨੇ, ਇੱਕ ਦੂਜੇ ਦੀ ਲੋਕਾਂ ਦੀ ਮਦਦ ਕਰਨ ਦੇ ਵੀ ਉੱਥੇ ਤੌਰ ਤਰੀਕੇ ਸਿਖਾਏ ਜਾਂਦੇ ਨੇ। ਪਰ ਭਾਨੇ ਸਿੱਧੂ ਵਰਗੇ ਜਿਹੜੇ ਠੱਗ ਏਜੰਟਾਂ ਤੋਂ ਲੋਕਾਂ ਦੇ ਪੈਸੇ ਕਢਵਾ ਕੇ ਦਿੰਦੇ ਸੀ, ਉਹਨਾਂ ਤੇ ਪਰਚੇ ਪੈ ਗਏ, ਉਹਨਾਂ ਨੂੰ ਜੇਲ੍ਹਾਂ ਦੇਖਣੀਆਂ ਪੈ ਗਈਆਂ। ਜਿਹੜੇ ਲੋਕਾਂ ਨਾਲ ਸ਼ਰੇਆਮ ਠੱਗੀਆਂ ਮਾਰ ਰਹੇ ਨੇ, ਉਹਨਾਂ ਦੀ ਹੈਲਪ ਦੇ ਵਿੱਚ ਪੁਲਿਸ ਖੜ੍ਹ ਗਈ। ਸੋ ਵੀਰੋ, ਜੇ ਇਹ ਸਭ ਕੁਝ ਰੋਕਣਾ ਹੈ ਤਾਂ ਸਾਨੂੰ ਲੋਕਾਂ ਨੂੰ ਆਪਦੀ ਸੋਚ ਬਦਲਣੀ ਪਊ, ਆਪਦੇ ਫਰਜ਼ ਸਮਝਣੇ ਪੈਣਗੇ। ਨਹੀਂ ਸਰਕਾਰਾਂ ਤੋਂ ਕੋਈ ਆਸ ਨਹੀਂ, ਸਰਕਾਰਾਂ ਦਾ ਤਾਂ ਉਹੀ ਕੰਮ ਹੈ, ਕਹਿੰਦੇ ਬੁੜੀਆ ਮਰ ਗਈ ਗੀਗੀ ਜੰਮ ਪਈ, ਵਹੀ ਤੀਨ ਕੇ ਤੀਨ, ਨਕਲੀਆਂ ਦੇ ਬਾਜੇ ਵੱਜਦੇ, ਜੋਗੀਆਂ ਦੀ ਵੀਨ।